ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ pb23। ਤੇ ਆਪਾਂ ਜਾ ਰਹੇ ਹਾਂ ਜੀ ਹੁਣ ਅੱਜ ਫੇਰ ਫਤਿਹਗੜ੍ਹ ਸਾਹਿਬ ਤੇ ਉੱਥੇ ਦੀਆਂ ਤਿਆਰੀਆਂ ਦੇਖਦੇ ਹਾਂ ਅੱਜ ਜੀ ਸ਼ਹੀਦੀ ਜੋੜ ਮੇਲੇ ਦੀਆਂ ਕਿਵੇਂ ਚੱਲ ਰਹੀਆਂ ਨੇ। ਤੇ ਆਪਾਂ ਅੱਜ ਆ ਗਏ ਹਾਂ ਜੀ ਸੁਖਵਿੰਦਰ ਜੀ ਕੋਲ ਫਤਿਹਗੜ੍ਹ ਸਾਹਿਬ। ਇੱਥੇ ਇੱਕ ਦੋ ਤੁਹਾਨੂੰ ਪਹਿਲਾਂ ਤਾਂ ਅੱਜ ਟੋਡਰ ਮੱਲ ਜੀ ਦੀ ਹਵੇਲੀ ਹੈ ਕਿ ਮੋਤੀ ਰਾਮ ਮਹਿਰਾ ਜੀ ਦੀ ਹਵੇਲੀ ਆ ਉਹ? ਟੋਡਰ ਮੱਲ ਜੀ ਦੀ ਹਵੇਲੀ 'ਚ ਲੈ ਕੇ ਜਾਵਾਂਗੇ ਤੁਹਾਨੂੰ। ਫਿਰ ਇੱਕ ਹੋਰ ਇਮਾਰਤ ਅੱਜ ਤੁਹਾਨੂੰ ਉਹ ਵੀ ਦਿਖਾਉਂਦੇ ਆ ਅਸੀਂ। ਬਸ ਹੁਣੇ ਲੱਗੇ ਹਾਂ ਆਪਾਂ ਉੱਥੇ ਜਾਣ, ਤੁਸੀਂ ਜੁੜੇ ਰਹੋ ਗੁਰਸਿੱਧੂ। ਆਹ ਦੇਖੋ ਜੀ, ਆ ਗਏ ਰੈਡੀਮੇਡ ਜਿਹੜੇ ਬਾਥਰੂਮ ਨੇ ਮੇਲੇ ਦੇ ਵਿੱਚ ਜਿਹੜੇ ਲੱਗਣੇ ਨੇ, ਆ ਗਏ ਬਾਥਰੂਮ। ਹੁਣ ਇਹਦੇ ਨਾਲ ਦੇ ਘੱਟੋ ਘੱਟ 100 ਹੋਣਾ ਹਨਾ ਪਿੱਛੇ ਗੱਡੀ ਤੇ 100।
ਉੱਚੀ ਜਗ੍ਹਾ ਬੈਠੇ।
ਦੇਖੋ, ਇਹ ਸਾਹਮਣੇ ਜਿਹੜੀਆਂ ਉੱਪਰ ਤੁਹਾਨੂੰ ਚੌਂਕੀਆਂ ਦਿਖਦੀਆਂ ਨੇ ਨਾ ਪੁਲਿਸ ਦੀਆਂ, ਇੱਥੋਂ ਹੀ ਸਾਰਾ ਮੇਲਾ ਕੰਟਰੋਲ ਇੱਥੋਂ ਹੁੰਦਾ, ਜਾਣੀ ਕਿ ਇਹਨਾਂ ਦਾ ਇੱਕ ਤਰ੍ਹਾਂ ਦਾ ਹੈੱਡਕੁਆਟਰ ਹੈ ਇਹ, ਹਨਾ। ਇਹ ਹੈੱਡਕੁਆਟਰ ਹੈ ਜੀ। ਉੱਪਰੋਂ ਸਾਰਾ ਇੱਥੇ ਤੋਂ ਹੀ ਸਾਰੇ ਕੈਮਰੇ ਜਿਹੜੇ ਲੱਗੇ ਹੁੰਦੇ ਨੇ ਜੀ, ਸਾਰੇ ਕੈਮਰੇ ਇੱਥੇ ਆ ਕੇ ਅਟੈਚ ਹੁੰਦੇ ਨੇ, ਜਾਣੀ ਕਿ ਕੌਣ ਕੀ ਕਰ ਰਿਹਾ, ਕਿਹੜੇ ਚੌਂਕ ਤੇ ਕਿਹੜਾ ਕਿੱਥੇ ਕੀ ਕੋਈ ਹਰਕਤ ਤਾਂ ਨਹੀਂ ਹੋ ਰਹੀ।
ਸਾਰਾ ਜਾਮ ਹੋ ਜਾਵੇ।
ਹਾਂ, ਇੱਕ ਦਿਨ ਚ ਜਾਮ ਹੋ ਜਾਵੇ ਬਾਈ ਸਾਰਾ।
ਨਿਕਲਣ ਨਾ ਪਾਵੇ ਟ੍ਰੈਫਿਕ।
ਬਿਲਕੁਲ।
ਇਹੋ ਜਿਹਾ ਜਾਮ ਲੱਗੇ।
ਹਾਂ, ਉੱਥੇ ਹੀ ਖੜ ਜਾਣਗੀਆਂ ਗੱਡੀਆਂ। ਇਹਦਾ ਯਾਨੀ ਕਿ ਪੁਲਿਸ ਵਾਲਿਆਂ ਦਾ ਵਿਚਾਰਿਆਂ ਦਾ ਧੰਨਵਾਦ, ਇੰਨੀ ਵਧੀਆ ਡਿਊਟੀ ਕਰਦੇ ਨੇ ਵਿਚਾਰੇ ਮੇਲੇ 'ਚ ਵੀ ਵਿਚਾਰੇ ਬਹੁਤ ਜ਼ਿਆਦਾ। ਸਭ ਤੋਂ ਬੜੀ ਸੇਵਾ ਤਾਂ ਪੁਲਿਸ ਵਾਲਿਆਂ ਦੀ ਹੈ ਜੀ, ਸਭ ਤੋਂ ਬੜੀ ਸੇਵਾ ਮੇਲੇ 'ਚ। ਦੁਬਾਰਾ ਮੇਨ ਗੁਰਦੁਆਰਾ ਸਾਹਿਬ ਜਿਹੜੇ।
6 ਦਿਨ ਪਏ ਆ।
ਹਾਂ।
ਇੱਕ ਹਫ਼ਤਾ ਪਿਆ ਹਲੇ।
ਇੱਕ ਹਫ਼ਤਾ ਪਿਆ।
ਰਸ਼ ਦੇਖ ਲਓ।
ਆਹ ਦੇਖ ਲਓ ਰਸ਼।
ਆਹ ਲੰਗਰ ਦੀਆਂ ਟਰਾਲੀਆਂ ਆ ਰਹੀਆਂ।
ਆਹ ਦੇਖੋ, ਆਹ ਲੰਗਰ ਦੀਆਂ ਟਰਾਲੀਆਂ ਆ ਗਈਆਂ। ਆਹ ਦੂਜੀ ਮਿਲਟਰੀ ਵੀ ਆ ਗਈ ਹੈ।
ਹਾਂ, BSF।
BSF।
ਸਾਰੀ ਫੋਰਸ ਲਾਈ ਜਾਂਦੀ ਪੰਜਾਬ ਦੀ, ਇੰਨੀ ਹੈ। ਇੰਨੀ ਦੁਨੀਆ ਨੂੰ ਕੰਟਰੋਲ ਕਰਨਾ ਸੌਖਾ ਪਿਆ?
ਕਰੋੜਾਂ ਦੀ ਤਾਦਾਦ 'ਚ ਤਾਂ ਸੰਗਤ ਆਉਂਦੀ ਹੈ, ਹੈਨਾ?
ਕਰੋੜਾਂ ਦੀ ਤਾਦਾਦ 'ਚ।
ਅੱਛਾ, ਇਸ ਵਾਰ ਤਾਂ ਕੁਝ ਜ਼ਿਆਦਾ ਹੀ ਆ ਬਾਈ।
ਪਹਿਲਾਂ ਹੀ ਹੋ ਗਿਆ।
ਐਤਕੀ ਪਹਿਲਾਂ ਹੀ ਇਕੱਠ ਹੋ ਗਿਆ, 6 ਦਿਨ ਪਹਿਲਾਂ ਹੀ। ਦੇਖੋ ਜੀ, ਕੌਮੀ ਵਿਰਾਸਤ ਜਹਾਜ਼ ਹਵੇਲੀ, ਸੇਵਾ ਦੇ ਪੁੰਜ, ਧੀਰਜ ਅਤੇ ਤਿਆਗ ਦੇ ਮੁਜੱਸਮੇ ਦੀਵਾਨ ਭਾਈ ਟੋਡਰ ਮੱਲ ਜੀ, ਜਿਨ੍ਹਾਂ ਨੇ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸੰਸਕਾਰ ਲਈ ਸੋਨੇ ਦੀਆਂ ਅਸ਼ਰਫੀਆਂ ਟੇਢੀਆਂ, ਜਾਣੀ ਕਿ ਸਿੱਧੀਆਂ ਕਰਕੇ ਵਿਛਾ ਕੇ, ਖੜੀਆਂ ਕਰਕੇ ਵਿਛਾ ਕੇ ਵਜ਼ੀਰ ਖਾਂ ਪਾਸੋਂ ਧਰਤੀ ਖਰੀਦੀ। ਇਤਿਹਾਸ ਦੇ ਸੁਨਹਿਰੀ ਪੰਨੇ ਉਕਰ ਕੇ ਇਤਿਹਾਸ ਰਚਿਆ, ਮਾਨਵਤਾ ਲਈ ਇੱਕ ਮਾਰਗਦਰਸ਼ਨ ਖੋਲ੍ਹਿਆ। ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਦੇਖੋ ਜੀ, ਕਿੱਡੀ ਬੜੀ ਇਹਨਾਂ ਦਾ ਕਿੱਡਾ ਤਕੜਾ ਇਤਿਹਾਸ ਹੈ ਜੀ। ਹੁਣ ਤੁਹਾਨੂੰ ਦਰਸ਼ਨ ਕਰਾਉਣੇ ਇਹਨਾਂ ਦੇ।
ਕਿਸੇ ਬੰਦੇ ਦਾ ਕੋਈ ਐਡਾ ਵਧੀਆ ਕੋਈ ਕਾਰੋਬਾਰ ਚੱਲਦਾ ਹੋਵੇ ਤੇ ਨਹੀਂ ਸੁਖਵਿੰਦਰ, ਉਹਨੂੰ ਕੀ ਲੋੜ ਆ? ਅਗਲਾ ਕਹਿੰਦਾ ਮੈਨੂੰ ਕੀ ਲੋੜ ਆ ਕਿਸੇ ਪਿੱਛੇ ਆਪਣਾ ਐਡਾ ਖਰਾਬ ਕਰਾਂਗੇ ਅਸੀਂ ਕਾਰੋਬਾਰ। ਪਰ ਬੰਦੇ ਨੇ ਕੁਛ ਨਹੀਂ ਸੋਚਿਆ, ਉਹਨੇ ਆਪਣਾ ਸਾਰਾ ਘਰ-ਬਾਰ ਸਾਰਾ ਕੁਝ ਤਿਆਗ ਕੇ। ਦੇਖੋ ਜੀ, ਅੱਛਾ, ਆਹ ਦੁਬਾਰਾ ਖੁੱਦੇ ਨੇ, ਆਹ ਇਹਦੀਆਂ ਨੀਹਾਂ ਕੱਢੀਆਂ ਨੇ।
ਹਾਂ, ਇਹ ਵੀ ਬਸ ਪਤਾ ਨਹੀਂ ਕਿਆ ਕੁਛ ਹੋਊਗਾ ਉਰੇ ਵੀ ਦੇਖੋ।
ਹਾਂ।
ਐਡਾ ਬੜਾ ਵਪਾਰੀ ਸੀ ਦੇਖੋ।
ਹਾਂ, ਬਹੁਤ ਬੜਾ, ਦੇਖੋ ਕਿੱਡਾ।
ਦੇਖੋ ਸਰਕਾਰ ਦੀਆਂ ਨਾਕਾਮੀਆਂ ਦੇਖ ਲਓ, ਹੁਣ ਤੱਕ ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਮਤਲਬ ਸਾਰ ਨਹੀਂ ਲਈ।
ਕਿਸੇ ਨੇ ਯਾਰ ਇਹਦੀ ਸਾਰ ਨਹੀਂ ਲਈ।
ਹਲੇ ਵੀ ਆਹ ਡੰਡੇ ਜਿਹੇ ਖੜੇ ਕਰਿਆਂ ਨੂੰ ਸਾਨੂੰ ਪਤਾ ਨਹੀਂ
ਕਿੰਨੇ ਕੁ ਸਾਲ ਹੋ ਗਏ ਦੇਖਦਿਆਂ ਨੂੰ ਵੀ ਅਸੀਂ ਇਹਦਾ ਕੰਮ ਕਰਾਉਣਾ, ਕਿਸੇ ਨੇ ਨਹੀਂ।
ਚਲੋ ਛੱਡੋ, ਸਾਡੀ ਸ਼੍ਰੋਮਣੀ ਕਮੇਟੀ ਨੂੰ ਕਿੰਨਾ, ਮਤਲਬ ਕਿੰਨਾ
ਹਾਂ, ਇਹ ਸਭ ਤੋਂ ਜ਼ਿਆਦਾ ਤਾਂ ਯਾਰ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ। ਹਾਂ, ਆਹ ਦੇਖੋ, ਆਹ ਨੀਹਾਂ ਨੇ ਇਹਦੀਆਂ, ਇਹ ਹੁਣ ਪੱਟ ਕੇ ਕੱਢੀਆਂ ਨੇ। ਇਹ ਬਾਈ ਆਹ ਕੀ ਨੇ ਇਹ?
ਰਾਤ ਨਾ ਹਲੇ ਵੀ ਕਈਆਂ ਦੀ ਸੋਚ ਤਾਂ ਇਹ
ਤਹਿਖਾਨੇ ਕਮਰਿਆਂ ਦੀਆਂ, ਤਹਿਖਾਨੇ ਤੇ ਕਮਰਿਆਂ ਦੀਆਂ ਕੰਧਾਂ। ਹਾਂ, ਇਹਨੂੰ ਸੰਭਾਲ ਕੇ ਰੱਖਦੇ, ਇਹਨੂੰ ਸਭ ਕਦੇ ਯਾਰ ਆਹ ਡੰਡੇ ਜਿਹੇ ਲਾਏ ਕੱਦੇ, ਸਹੀ ਗੱਲ ਹੈ, ਬੜੀ ਦੇਰ ਹੋ ਗਈ ਇਹਨਾਂ ਨੂੰ, ਅਸੀਂ ਇੱਕਣੇ ਦੇਖਦੇ ਆਂ। ਬੰਦਾ ਆਪਣਾ ਐਡਾ ਕਾਰੋਬਾਰ ਚੱਲਦੇ ਨੂੰ ਸਾਰਾ ਕੁਝ ਵੇਚ ਵੱਟ ਕੇ ਉਹਨੇ ਸਾਰਾ ਕੁਝ ਬਸ ਧਰਤੀ, ਉਹਨੇ ਕਹਿਤਾ, ਕਹਿੰਦਾ ਵੀ ਆਹ ਜਿੰਨੀ ਤੂੰ ਧਰਤੀ ਤੇ ਸੋਨਾ। ਦੇਖੋ ਕਿੰਨੀਆਂ ਚੌੜੀਆਂ ਕੰਧਾਂ ਨੇ। ਇਹ ਕਿਤੇ ਹਵੇਲੀ ਕਿਤੇ ਛੋਟੇ ਮੋਟੇ ਬੰਦੇ ਦੀ ਨਹੀਂ, ਐਨ ਵਧੀਆ ਕਾਰੋਬਾਰ ਸੀ ਬੰਦੇ ਦਾ। ਪਰ ਉਹਨੇ ਦੇਖ ਲਓ ਤੁਸੀਂ ਕਿੱਡੀ ਕੁਰਬਾਨੀ ਕਿੱਡੀ ਕਰੀ ਆ ਬਾਈ। ਲਓ ਜੀ।
ਦੇਖੋ ਬਈ ਕਾਰਾਗਰੀ ਕਰੀ ਹੋਈ।
ਆਹ ਦੇਖੋ।
ਬਿਨਾਂ ਸਰੀਏ ਤੋਂ। ਹਾਂ। ਦੇਖੋ ਇੱਟਾਂ ਦੀ ਕਾਰਾਗਰੀ ਕਿਵੇਂ ਲੈਂਟਰ ਨਾਲੋਂ ਵੱਧ ਮਜ਼ਬੂਤ।
ਦੇਖੋ ਐਨ ਨਾਲੇ ਸਾਫ਼ ਜਮਾਂ ਹੀ ਗੋਲਾਈ ਚ ਦੇਖੋ, ਦੇਖ ਲਓ ਤੁਸੀਂ।
ਆਹ ਵੀ ਹੁਣ ਇਹਨੇ ਥੱਲੇ ਤੇ ਵੱਢਿਆ ਕਰਿਆ। ਆਹ ਵੀ ਉਰੇ ਤੇ ਵੱਢਿਆ ਕਰਿਆ।
ਇਹ ਥੱਲੇ ਤੋਂ, ਅੱਛਾ।
ਕਰਿਆ ਥੋੜ੍ਹੇ ਸਰੀਏ ਦਾ ਵੀ ਕਿਤੇ ਗਿਰ ਨਾ ਜਾਵੇ ਮਾੜਾ ਮੋਟਾ। ਹਾਂ। ਦੇਖੋ, ਮਤਲਬ ਕਹਿਣ ਦਾ ਭਾਵ ਕੋਈ ਸਾਂਝ ਨਹੀਂ ਕਰੀ ਆ। ਡਰੇਨ ਵਾਟਰ ਤੇ ਦਿਖਾਈਆਂ ਨੇ ਇਹਨਾਂ ਨੇ ਕਿਵੇਂ ਡਰੇਨ ਵਾਟਰ ਕਿਵੇਂ ਹੁੰਦਾ ਸੀ।
ਆਹ ਦੇਖੋ ਜੀ। ਹਾਂ।
ਸਾਰੀ ਸਪਲਾਈਆਂ ਨੇ ਉਹ ਟਾਈਮ ਦੀ। ਦੇਖੋ ਕਿੰਨਾ ਸੋਹਣਾ ਕੰਮ ਕਰਾਇਆ ਵਾ।
ਲਓ ਜੀ, ਦੇਖੋ।
ਰੋਸ਼ਨੀ ਆਉਣ ਨੂੰ।
ਆਹ ਰੋਸ਼ਨੀ ਆਉਣ ਨੂੰ ਛੱਡਿਆ ਹੋਇਆ ਹੈ।
ਕਿੰਨਾ ਵਧੀਆ।
ਬਾਈ ਕਮਾਲ ਦੀ ਗੱਲ ਆ ਬਬਲੂ।
ਆਹ ਰਸੋਈ, ਰਸੋਈ।
ਬਾਈ ਮੈਨੂੰ ਤਾਂ ਇੱਕ ਚੀਜ਼ ਤਾਂ, ਆਹ ਦੇਖੋ ਕਿਚਨ ਜੀ, ਆਹ ਦੇਖੋ, ਆਹ ਉਰੇ ਰਸੋਈ ਤੀ ਜੀ, ਇੱਧਰ ਕਿਚਨ। ਅੱਛਾ, ਮੈਨੂੰ ਤਾਂ ਇੱਕ ਚੀਜ਼ ਤੋਂ ਹੈਰਾਨ ਆਉਂਦਾ ਬਬਲੂ, ਕਿਸੇ ਬੰਦੇ ਦਾ ਐਡਾ ਬੜਾ ਕਾਰੋਬਾਰ ਔਰ ਉਹਦੇ ਦਿਲ 'ਚ ਕਿੱਡੀ ਜਗ੍ਹਾ ਹੋਣੀ ਸਾਹਿਬਜ਼ਾਦਿਆਂ ਵਾਸਤੇ। ਉਹਨੇ ਆਪਣਾ ਸਾਰਾ ਕੁਝ ਹੀ ਲਾਤਾ, ਪਰ ਉਹਨਾਂ ਦਾ ਸੰਸਕਾਰ ਕਰਿਆ ਹਨਾ, ਇੱਕ ਸੰਸਕਾਰ ਤੇ ਲਾਤਾ ਉਹਨੇ ਸਾਰਾ ਕੁਝ।
ਆਹ ਦੇਖੋ ਚਿਮਨੀ ਸੀ।
ਛੱਤ ਵਿੱਚ ਬਣਿਆ ਧੂੰਆਂ ਕੱਢਣ ਲਈ, ਹਨਾ।
ਰਸੋਈ ਸੀ, ਆਹ ਚਿਮਨੀ।
ਆਹ ਦੇਖੋ ਜੀ, ਇੱਥੇ ਧੂੰਆਂ ਕੱਢਣ ਵਾਸਤੇ ਆ ਇਹ।
ਯਾਨੀ ਕਿ ਇਹਨਾਂ ਦਾ ਆਪਾਂ ਦੇਣ ਨਹੀਂ ਜੀ ਦੇ ਸਕਦੇ, ਜਿਹੜਾ ਇਹਨਾਂ ਨੇ ਕਰਿਆ ਨਾ ਆਪਣੇ ਗੁਰੂ ਵਾਸਤੇ।
ਪਹਿਲਾਂ ਉਹਨਾਂ ਨੇ ਕਿਹਾ ਵੀ ਮੋਹਰਾਂ ਵਿਛਾ ਦੇ।
ਹਾਂ।
ਜਦ ਵਿਛਾ ਤੀਆਂ, ਲਾਲਚ ਆ ਗਿਆ ਮਨ 'ਚ।
ਹਾਂ।
ਇੱਕ ਮਿੰਟ 'ਚ ਵਿਛਾ ਤੀਆਂ।
ਅੱਛਾ, ਪਹਿਲਾਂ ਕਹਿੰਦਾ ਵਿਛਾ ਦੇ ਮੋਹਰਾਂ।
ਪਹਿਲਾਂ ਕਹਿੰਦੇ ਵਿਛਾ ਦੇ।
ਉਹਨੇ ਵਿਛਾਤੀਆਂ।
ਵਿਛਾਤੀਆਂ ਵੀ ਇੰਨੀ ਜਗ੍ਹਾ ਦੇ ਦਿਓ। ਕਹਿੰਦੇ ਵਿਛਾ ਨੂੰ ਨਹੀਂ ਕਿਹਾ ਸੀ।
ਕਹਿੰਦੇ ਖੜੀਆਂ ਕਰ।
ਖੜੀਆਂ ਕਰ।
ਬੱਲੇ ਬੱਲੇ।
ਇੱਕ ਮੋਹਰ ਜਿੱਥੇ ਵਿਛਦੀ ਆ, ਉਹਦੀ ਜਗ੍ਹਾ ਤੇ ਚਾਰ ਪੰਜ ਮੋਹਰਾਂ ਖੜੀਆਂ ਹੁੰਦੀਆਂ ਹੀ ਆ, ਦੇਖੋ।
ਹਾਂ, ਹਾਂ, ਕਿੱਥੇ ਤਾਂ ਉਹਨੇ ਇੰਨੀ ਜਗ੍ਹਾ ਕਵਰ ਕਰ ਜਾਣੀ ਆ ਮੋਹਰ ਨੇ।
ਮਤਲਬ ਇਹ ਬੜੀ ਸੱਚੀ ਨੇ ਹੁਣ ਸਾਰਾ ਕੁਝ ਦਾਅ ਤੇ ਲਾਇਆ।
ਸਾਰਾ ਕੁਝ ਦਾਅ ਤੇ ਲਾਤਾ ਜੀ, ਸਿਰਫ ਆਪਣੇ ਗੁਰੂ ਪਿੱਛੇ। ਦੇਖ ਲਓ ਜੀ ਤੁਸੀਂ। ਹੁਣ ਜਦ ਇਹ ਬੰਦਾ ਦੇਖੋ ਜੀ, ਆਪਣਾ ਘਰ-ਬਾਰ, ਆਪਣੇ ਬੱਚੇ ਤੱਕ।
ਸਾਰਾ ਪਰਿਵਾਰ ਪੀੜੇ ਪੀੜ ਤੇ ਨਹੀਂ।
ਦੇਖੋ ਜੀ, ਬਾਅਦ ਚੋਂ ਫਿਰ ਪਹਿਲਾਂ ਤਾਂ ਜੀ ਇਹਨੇ ਆਪਣਾ ਸਭ ਕੁਝ ਵੇਚ ਵੱਟ ਕੇ ਲਾਤਾ ਜੀ, ਉੱਥੇ ਜਗ੍ਹਾ ਖਰੀਦੀ। ਫਿਰ ਬਾਬਾ ਜੀ ਉਹਨਾਂ ਨੇ ਜਗ੍ਹਾ ਖਰੀਦ ਕੇ ਫਿਰ ਉਹ ਤੋਂ ਬਾਅਦ ਦੇਖ ਲੈ ਇਹਨਾਂ ਦੇ ਬੱਚੇ ਪੀੜੇ।
ਫਿਰ ਦੇਖ ਲਓ।
ਫਿਰ ਕੁਰਬਾਨੀ ਦਿੱਤੀ ਇਹਨਾਂ ਨੇ।
ਜਦੋਂ ਉੱਥੇ ਚੱਲੇ ਸੀ ਸੰਸਕਾਰ ਕਰਨ ਲਈ, ਮਤਲਬ ਕੋਈ ਚੱਕਣ ਵਾਸਤੇ ਨਹੀਂ ਤਾ ਆਇਆ।
ਹਾਂ।
ਦੋਨਾਂ ਮੀਆਂ ਬੀਬੀ ਚੱਕ ਕੇ ਲੈ ਕੇ ਗਏ ਸੀ ਬੱਚਿਆਂ ਨੂੰ ਤੇ ਮਾਤਾ ਜੀ ਨੂੰ।
ਹਾਂ।
ਚੱਕ ਕੇ ਲੈ ਕੇ ਗਏ ਸੀ ਆਪ, ਕੋਈ ਤੀਆ ਬੰਦਾ ਨਾਲ ਨਹੀਂ ਸੀ ਲੱਗਿਆ।
ਦੇਖ ਲਾ, ਦੋਨੇ ਜਾਣੇ ਪਹਿਲਾਂ ਚੱਕ ਕੇ ਲੈ ਕੇ ਗਏ ਵਿਚਾਰੇ।
ਇੱਕ ਸਮਝ ਲਓ, ਟੋਡਰ ਮੱਲ ਇੱਕ ਹਿੰਦੂ ਬੰਦਾ ਹੀ ਸੀ।
ਹਿੰਦੂ ਸੀ ਉਹ, ਕਿਹੜਾ ਸਿੱਖ ਸੀ?
ਹਾਂ।
ਹਿੰਦੂ ਤਾ ਵਿਚਾਰਾ, ਇੱਕ ਵਪਾਰੀ ਤਾ।
ਵਪਾਰੀ ਸੀ।
ਇੱਕ ਵਪਾਰੀ ਤਾ। ਹੁਣ ਤੁਸੀਂ ਇੱਕ ਚੀਜ਼ ਦੇਖ ਲਓ, ਜਦੋਂ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸੀ ਉਹ, ਨਾਲੇ ਵਪਾਰੀ ਸੀ ਉਹ, ਵਪਾਰੀ ਅਗਲਾ ਕਹਿੰਦਾ ਵੀ ਮੇਰਾ ਤਾਂ ਵਪਾਰ ਵਧੀਆ ਚੱਲਦਾ, ਮੈਨੂੰ ਕੀ ਲੋੜ ਹੈ, ਪਰ ਨਹੀਂ। ਦੇਖੋ ਫਿਰ ਉਹਦੇ ਵਿਚਾਰੇ ਦੇ ਬੱਚੇ ਪੀੜੇ, ਸਾਰਾ ਪਰਿਵਾਰ, ਉਹਨੇ ਵੀ ਕੁਰਬਾਨੀ ਦਿੱਤੀ। ਯਾਨੀ ਕਿ ਇਹਨਾਂ ਦੀ ਕੁਰਬਾਨੀ ਆਪਾਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਜੀ। ਇਹਨਾਂ ਦਾ ਨਾਂ ਵੀ ਅੱਜ ਸਾਹਿਬਜ਼ਾਦਿਆਂ ਦਾ ਨਾਂ ਦੇ ਨਾਲ ਇਹਨਾਂ ਦਾ ਨਾਂ ਵੀ ਨਾਲ ਲਿੱਤਾ ਜਾਂਦਾ ਕਿ ਨਹੀਂ? ਜਦ ਆਪਣੇ ਬਾਬਾ ਜੀ ਜੋਰਾਵਰ ਬਾਬਾ ਫਤਿਹ ਸਿੰਘ ਦਾ ਨਾਂ ਆਉਂਦਾ ਹੈ, ਇਹਨਾਂ ਦਾ ਵੀ ਨਾਂ ਨਾਲ ਆਉਂਦਾ ਹੈ। ਹਾਂ, ਇਹ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਨਾਲ ਹੀ ਚੱਲੂਗਾ ਬਾਈ। ਹਾਂਜੀ, ਹਾਂਜੀ। ਦੇਖੋ ਜੀ, ਅੱਜ ਤੁਹਾਨੂੰ ਕਿੱਡੀ ਬੜੀ ਜਗ੍ਹਾ ਤੇ ਲਿਆਂਦਾ ਜੀ ਅੱਜ। ਹਾਂ, ਇਹਨੂੰ ਪਰ ਇਹਨਾਂ ਨੇ ਇਹਨਾਂ ਦੀ ਦੇਖ ਰੇਖ ਨਾ ਜੀ, ਸਭ ਤੋਂ ਬੜੀ ਅਸੀਂ ਤਾਂ ਇਹ ਕਹਿੰਦੇ ਆ ਵੀ ਸ਼੍ਰੋਮਣੀ ਕਮੇਟੀ ਦੀ ਨਾਕਾਮੀ ਹੈ ਵੀ ਇਹਨਾਂ ਦੀ ਐਡੀ ਦੇਖ ਰੇਖ ਹੈ ਨਹੀਂ। ਹੁਣ ਆਹ ਮੈਂ ਤੁਹਾਨੂੰ ਦੱਸਿਆ ਹੀ ਹੈ ਵੀ ਆਹ ਨਾ, ਆਹ ਜਿਹੜੇ ਲੱਗੇ ਹੋਏ ਨੇ ਆਹ ਸਪੋਰਟਾਂ ਜੀਆਂ ਨਾਲ, ਇਹ ਬਹੁਤ ਦੇਰ ਦੀਆਂ ਇੱਕਣੇ ਲੱਗੀਆਂ ਹੋਈਆਂ ਨੇ।
ਸਰਕਾਰ ਵੀ ਕਿੱਡੇ ਕਿੱਡੇ ਪ੍ਰੋਜੈਕਟਾਂ, ਸਰਕਾਰਾਂ ਦੀ ਵੀ ਸਾਰੀਆਂ ਦੀ ਨਾਕਾਮੀਆਂ ਹੀ ਆ।
ਹਾਂ, ਹਾਂ, ਕੋਈ ਨਹੀਂ ਯਾਰ, ਕਿਸੇ ਨੇ ਨਹੀਂ।
ਹਰੇਕ ਸਰਕਾਰ ਆਉਂਦੀ ਆ, ਹਰੇਕ ਕਹਿੰਦੀ ਅਸੀਂ ਪੰਥ ਲਈ।
ਤੇ ਨੇ ਆਪਣੇ ਗੁਰੂ ਜੀ ਵਾਸਤੇ ਇੰਨਾ ਕੁਝ ਕਰਿਆ ਹੋਵੇ, ਉਹਦੀ ਹਵੇਲੀ ਹਲੇ ਵੀ ਖੜੀ ਹੈ, ਹਲੇ ਵੀ ਸਾਂਭ ਲੈਣ ਬਾਈ, ਹਲੇ ਵੀ ਸਾਂਭ ਲੈਣ, ਹਲੇ ਵੀ ਬਹੁਤ ਬੜੀ ਗੱਲ ਹੈ। ਨਹੀਂ ਤਾਂ ਆਪ ਹੀ ਨਹੀਂ ਤੀ ਢਹਿਣੀ ਬਾਈ, ਪਹਿਲਾਂ ਆਪ ਹੀ ਖੜੀ ਹੁੰਦੀ ਤੀ ਕਹਿੰਦੇ।
ਇਹਨਾਂ ਨੂੰ ਤਾਂ ਕੋਈ ਕਮੀ ਹੋਣੀ ਤੀ, ਕਿੱਡਾ ਵਧੀਆ ਕਾਰੋਬਾਰ ਤਾਂ। ਮੈਂ ਕਹਿੰਦਾ ਉਰੇ ਪਾਣੀ ਹੋਣਾ ਬਾਈ ਪਹਿਲਾਂ, ਇੱਥੇ ਆ ਦੇਖ, ਇਹ ਉਹ ਹੋਣਾ ਉਰੇ ਤਲਾਅ ਜਿਹਾ ਹਨਾ।
ਤਹਿਖਾਨੇ, ਤਹਿਖਾਨਾ।
ਉਹ ਤਹਿਖਾਨੇ ਨੇ।
ਕੰਧਾਂ ਦੇ ਫਰਸ਼ ਦੇਖੋ, ਬੇਸਮੈਂਟ ਸੀ ਥੱਲੇ। ਦੇਖੋ ਜਦ ਵੀ ਬੇਸਮੈਂਟ ਬਣਾਈ ਸੀ, ਕਿੱਡੀ ਬੜੀ ਗੱਲ ਆ ਇਹ, ਕਿੱਡੀ ਕਾਰੀਗਰੀ ਸੀ।
ਹੋਰ ਯਾਰ, ਦੇਖ ਲਓ ਤੁਸੀਂ।
ਇਹ ਕਿੱਡੀ ਬੜੀ ਹਵੇਲੀ ਸੀ ਬੰਦੇ ਦੀ।
ਬਾਈ ਕਿੱਡਾ ਤਕੜਾ, ਕਿਤੇ ਕਿੱਡਾ ਤਕੜਾ ਜੁਗਾੜ ਹੋਣਾ ਬਾਈ ਬੰਦੇ ਦਾ। ਬਥੇਰੀ ਸੰਗਤ ਦੇਖਣ ਆਉਂਦੀ ਆ ਜੀ ਰੋਜ਼ ਉਰੇ, ਬਹੁਤ ਸੰਗਤ ਆਉਂਦੀ ਆ ਦੇਖਣ। ਠੀਕ ਹੈ ਜੀ, ਹੁਣ ਆਪਾਂ ਇੱਕ ਨਾ ਹੋਰ ਇਮਾਰਤ ਆ ਉਰੇ, ਹੁਣ ਮੈਂ ਤੁਹਾਨੂੰ ਉਹ ਦਿਖਾ ਕੇ ਲੈ ਕੇ ਆਉਂਦੇ ਹਾਂ ਅਸੀਂ। ਪਰ ਉਹ ਆਪਣੇ ਸਿੱਖ ਧਰਮ ਨਾਲ ਰਿਲੇਟਡ ਨਹੀਂ ਹੈਗੀ। ਉਹ ਵੈਸੇ ਹੀ ਮੈਨੂੰ ਲੱਗਦਾ ਕੋਈ ਜਿਵੇਂ ਕਿਸੇ ਪੀਰ ਪੈਗੰਬਰ ਦੀ ਹੋਣੀ, ਉਹ ਤਾਂ ਹੀ ਰਹਿ ਗਈ। ਬੰਦਾ ਸਿੰਘ ਬਹਾਦਰ ਨੇ ਸਿਰਫ ਉਹੀ ਇਮਾਰਤਾਂ ਨਹੀਂ ਛੇੜੀਆਂ ਜਿਹੜੇ ਉਹਨਾਂ ਨੂੰ ਲੱਗਦਾ ਸੀ ਵੀ ਹਾਂ, ਜਿਹੜੀ ਕੋਈ ਪੀਰ ਪੈਗੰਬਰ ਦੀ ਕੋਈ ਜਗ੍ਹਾ ਸੀਗੀ ਜਾਂ ਕੋਈ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਹਨਾਂ ਨੂੰ ਕੁਛ ਨਹੀਂ ਕਿਹਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਠੀਕ ਹੈ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮੋਤੀ ਰਾਮ ਮਹਿਰਾ ਜੀ। ਆਹ ਦੇਖੋ ਜੀ, ਇੱਕ ਆਹ ਆ ਗਈ ਇਮਾਰਤ ਤੇ ਬਸ ਇਹਦੇ ਇੱਥੇ ਕਿਸੇ ਦਾ ਮਕਬਰਾ ਹੀ ਹੈ ਇਹ। ਆਹ ਦੇਖੋ, ਇਹੋ ਜਿਹੀਆਂ ਬਹੁਤ ਇਮਾਰਤਾਂ ਨੇ ਸਰਹੰਦ 'ਚ ਹਨਾ। ਸਰਹੰਦ ਇਸੇ ਚੀਜ਼ ਨੂੰ ਤਾਂ ਬਾਈ ਮਸ਼ਹੂਰ ਹੈ। ਆਹ ਦੇਖੋ। ਉੱਥੇ ਤਾਂ ਆਹ ਦੇਖੋ, ਹੁਣ ਇਹੋ ਜਿਹੇ ਰਸਤਿਆਂ 'ਚ ਨੂੰ ਆਉਣਾ ਪੈਂਦਾ ਥੋੜ੍ਹਾ ਜਿਹਾ ਕੁ, ਰਸਤੇ ਖਰਾਬ ਨੇ ਜਿਹੜੇ ਸਾਹਮਣੇ ਬਣੇ ਹੋਏ ਨੇ ਨਾ ਇਮਾਰਤਾਂ। ਉਹ ਕਿੰਨੇ ਕੁੱਤੇ ਬੈਠੇ ਨੇ ਬਈ, ਹੈਂ? ਬੱਲੇ, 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 ਬੱਲੇ। ਆਹ ਰਸਤੇ ਜੇ ਬਹੁਤ ਖਰਾਬ ਨੇ ਇਹ। ਵੈਸੇ ਰਾਤ ਨੂੰ ਤਾਂ ਨਹੀਂ ਕੋਈ ਬੰਦਾ ਆ ਸਕਦਾ ਉਰੇ ਨੂੰ, ਹਨਾ? ਵੈਸੇ ਇਹ ਜ਼ਮੀਨਾਂ ਪਹਿਲਾਂ ਮੁਗਲਾਂ ਦੇ ਟਾਈਮ ਮੁਗਲਾਂ ਦੀਆਂ ਹੀ ਹੋਣੀਆਂ, ਹਨਾ? ਹੁਣ ਜ਼ਿਆਦਾ ਇੱਥੇ ਸਾਰੇ ਮੁਗਲਾਂ ਦੇ ਹੀ ਘਰ ਨੇ ਉਰੇ ਆਲੇ ਦੁਆਲੇ। ਪਰ ਬੰਦਾ ਸਿੰਘ ਬਹਾਦਰ ਨੇ ਬਾਈ ਸਾਰੀਆਂ ਇਹ ਜ਼ਮੀਨਾਂ ਛੁਡਾ ਕੇ ਸਾਡੇ ਪੰਜਾਬੀਆਂ ਨੂੰ ਜ਼ਮੀਨਾਂ ਦਾ ਮਾਲਕ ਬਣਾਇਆ ਹੈ ਨਾ। ਅੱਛਾ, ਸ਼ੂਟਿੰਗ ਵਾਲੇ ਨੇ, ਮਖਾਂ ਪਤਾ ਨਹੀਂ ਕਦੇ ਅਸਲੀ ਪੁਲਿਸ ਆ। ਅੱਛਾ, ਸ਼ੂਟਿੰਗ ਹੋ ਰਹੀ ਹੈ ਜੀ ਉਰੇ ਤਾਂ, ਸ਼ੂਟਿੰਗ ਚੱਲ ਰਹੀ ਹੈ ਜੀ ਉਰੇ। ਉਰੇ ਤਾਂ ਬੜੀ ਸ਼ੂਟਿੰਗਾਂ ਹੁੰਦੀਆਂ ਨੇ ਜੀ ਇੱਥੇ। ਤੁਹਾਨੂੰ ਦਿਖਾਉਂਦੇ ਆ, ਦੇਖੋ ਸ਼ੂਟਿੰਗ ਚੱਲ ਰਹੀ ਹੈ, ਸ਼ੂਟਿੰਗ ਹੋ ਰਹੀ ਹੈ।
ਨਵੀਂ ਹੋਈ ਹੈ, ਨਾਮ।
ਕਿਹੜਾ ਹੀਰੋ ਕਿਹੜਾ?
ਧੀਰਜ ਜੀ ਦਕਸ਼ੀ।
ਹੈਂ?
ਧੀਰਜ ਤੇ ਦਕਸ਼ੀ।
ਧੀਰਜ, ਅੱਛਾ। ਧੀਰਜ, ਧੀਰਜ ਹੈ ਕੋਈ ਮੁੰਡਾ। ਉਰੇ 2-3 ਦਿਨ ਤੋਂ ਹੀ ਚੱਲ ਰਹੀ ਹੈ ਬਾਈ। ਉਰੇ ਰਾਤ ਨੂੰ ਵੀ ਇੱਥੇ ਹੀ ਰਹਿੰਦੇ ਨੇ ਵਿਚਾਰੇ, ਕਿਉਂਕਿ ਉਰੇ ਆਹ ਦੇਖੋ ਜਨਰੇਟਰ ਜਨੂਰੇਟਰ ਵਗੈਰਾ ਸਭ ਕੁਝ ਰੱਖਿਆ ਹੋਇਆ ਇਹਨਾਂ ਦਾ ਸਾਰਾ। ਉਰੇ ਕਮਰੇ ਵੀ ਨੇ।
ਇਹ ਉਰੇ ਬਾਈ ਫਿਰ ਇਹ ਉਰੇ ਪਰਮਿਸ਼ਨ ਲੈਣੀ ਪੈਂਦੀ ਹੋਊ ਇਹਨਾਂ ਨੂੰ, ਹਨਾ? ਕਿਹਦੀ, ਆਪਣੇ ਕਮੇਟੀ ਵਾਲਿਆਂ ਦੀ ਕਿਵੇਂ ਹੈ, ਡੀਸੀ ਦੀ ਆ? ਫਿਰ ਆਹ ਦੇ ਕਮਰੇ ਵੀ ਬਣੇ ਹੋਏ ਨੇ ਉਰੀ, ਉਰੀ ਖਾਣਾ ਖੂਣਾ ਵੀ ਬਣਦਾ ਇਹਨਾਂ ਦਾ। ਦੇਖ, ਆਹ ਦੇਖੋ ਜੀ, ਆ ਗਈ ਹੁਣ ਆਹ ਇਮਾਰਤ। ਆਹ ਦੇਖੋ ਕਿੱਡੀ ਇਮਾਰਤ ਹੈ ਇਹ। ਬੰਦਾ ਸਿੰਘ ਬਹਾਦਰ ਨੇ ਜਦ ਇਹ ਛੱਡਤੀਆਂ ਸੀਗੀਆਂ ਇਮਾਰਤਾਂ। ਲਓ ਜੀ, ਹੁਣ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਅੰਦਰ, ਆਹ ਦੇਖੋ। ਲੈ ਭਾਈ, ਬਸ ਚੱਲਦੇ ਆ, ਚੱਲਦੇ ਆ ਹੁਣੇ ਬਸ। ਲਓ ਜੀ, ਆਹ ਦੇਖੋ, ਆਹ ਅੰਦਰ ਬਾਈ ਉਹ ਵੀ ਨੇ ਹਨਾ, ਆਹ ਦੇ ਅੰਦਰ ਕਿਸੇ ਦਾ ਮਕਬਰੇ ਨੇ ਬਾਈ ਜੀ। ਆਹ ਉਰੇ ਲੋਕ ਮੱਥਾ ਟੇਕਦੇ ਨੇ ਆ ਕੇ ਫਿਰ। ਉਰੇ ਤੋਂ ਫਿਰ ਬਹੁਤ, ਮੰਨ ਲਓ ਪਾਕਿਸਤਾਨ ਤੋਂ, ਹੋਰ ਅਰਬ ਕੰਟਰੀਆਂ ਚੋਂ ਜਦ ਲੋਕ ਆਉਂਦੇ ਨੇ, ਉਰੇ ਆ ਕੇ ਫਿਰ ਮੱਥਾ ਟੇਕਦੇ ਨੇ। ਆਹ ਦੇਖੋ ਸ਼ੂਟਿੰਗ ਚੱਲ ਰਹੀ, ਤੁਹਾਨੂੰ ਦਿਖਾਵਾਂ, ਉਹ ਚੱਲਦੀ ਹੈ।
ਬਸ ਕੋਈ ਨਹੀਂ।
ਸ਼ੂਟਿੰਗ ਚੱਲ ਰਹੀ ਹੈ ਉਰੇ। ਨਾ ਨਾ, ਅੰਦਰ ਦਾ ਕੀ ਆ, ਦੇਖੋ ਬਾਈ, ਕਿੱਡੀਆਂ ਕਿੱਡੀਆਂ ਇਮਾਰਤਾਂ ਸੀਗੀਆਂ ਇਹ। ਇਹ ਦੇਖ ਲਓ ਇਹ ਵੀ।
ਬਹੁਤ ਜਗ੍ਹਾ ਤੇ ਹੋਇਆ।
ਅੱਛਾ, ਉੱਪਰ ਸਮਾਧਾਂ ਬਣਾਉਂਦੇ ਤੇ ਆ ਦੇਖੋ ਬਾਈ।
ਨਹੀਂ ਪਤਾ, ਪਤਾ ਨਹੀਂ ਹੁਣ ਕਿਆ ਇਤਿਹਾਸ ਪਤਾ ਕੀ ਹੈ।
ਪਤਾ ਨਹੀਂ ਉਰੇ ਕੌਣ ਰਹਿੰਦਾ ਹੋਣਾ, ਹਨਾ?
100 ਸਾਲ ਪੁਰਾਣੀ।
ਬਾਈ ਦੇਖ ਲੈ ਉੱਕਣੇ। ਅੱਛਾ, ਇੱਕ ਚੀਜ਼ ਕਮਾਲ ਦੀ ਹੈ, ਕਿੰਨੇ 100 ਸਾਲ ਇਹ ਨਹੀਂ ਪਤਾ 400 ਸਾਲ ਦੇ ਨੇ ਕਿ 500 ਸਾਲ ਦੇ ਨੇ। ਆਹ ਫਰਸ਼ ਇਹ ਦੇਖ ਲਓ ਤੁਸੀਂ, ਉੱਕਣੇ ਪਏ ਨੇ, ਕਿਤੋਂ ਟੁੱਟਿਆ ਨਹੀਂ, ਦੇਖ ਲਓ। ਹਾਂ, ਕਿਤੋਂ ਤੇੜ ਵੀ ਨਹੀਂ ਹੈ। ਜੈ ਹੋ ਬਾਈ ਬਾਬਿਆਂ ਦੀ। ਪਤਾ ਨਹੀਂ ਕਿਹੜੇ ਮਹਾਂਪੁਰਸ਼ ਹੋਣੇ ਬਾਈ ਉਰੇ ਰਹਿੰਦੇ ਆ ਨਾ, ਖਬਰਾਂ ਕਿਹੜੇ ਮਹਾਂਪੁਰਸ਼ ਰਹਿੰਦੇ ਹੋਣੇ ਉਰੇ। ਆਹ ਦੇਖੋ, ਇੱਧਰ ਵੀ ਨੇ। ਹਾਂ ਯਾਰ, ਆਹ ਦੇਖੋ ਇੱਧਰ ਵੀ ਨੇ, ਯਾਨੀ ਕਿ ਇਹ ਮਕਬਰੇ ਨੇ ਬਾਈ। ਇੱਥੇ ਤਾਂ ਜਦ ਬੰਦਾ ਸਿੰਘ ਬਹਾਦਰ, ਇੱਥੇ ਤਾਂ ਪਤਾ ਨਹੀਂ, ਕਿਉਂਕਿ ਸਭ ਤੋਂ ਬੜਾ ਸੂਬਾ ਸੀ ਸਰਹੰਦ, ਹਨਾ ਬਾਈ? ਸਭ ਤੋਂ ਬੜਾ ਸੂਬਾ ਸਰਹੰਦ ਦਾ, ਸਰਹੰਦ, ਮੁਲਤਾਨ, ਪਿਸ਼ਾਵਰ, ਲਾਹੌਰ।
ਪਿਸ਼ਾਵਰ,
ਇੱਕ ਲਾਹੌਰ।
ਤਿੰਨ ਤਾਂ ਉੱਧਰ ਚਲੇ ਗਏ।
ਹਾਂ, ਤਿੰਨ ਪਾਕਿਸਤਾਨ ਚ ਰਹਿ ਗਏ, ਸਰਹੰਦ ਆਪਣੇ ਇੰਡੀਆ ਚ ਰਹਿ ਗਿਆ। ਬਿਲਕੁਲ ਜੀ, ਬਿਲਕੁਲ। ਹਾਂ, ਉਹ ਦਿੱਲੀ ਤੱਕ ਲੱਗਦਾ ਤਾਂ ਦੇਖ ਲਓ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਹੁਣ ਅੱਗੇ ਫਤਿਹਗੜ੍ਹ ਸਾਹਿਬ ਦਫ਼ਤਰ 'ਚ ਕੰਮ ਹੈ ਇੱਕ ਦੋ ਕੁ। ਆਹ ਤਾਂ ਸਪੈਸ਼ਲ ਤੁਹਾਨੂੰ ਇਮਾਰਤਾਂ ਹੀ ਦਿਖਾਉਣੀਆਂ ਸੀਗੀਆਂ ਅੱਜ। ਕਈ ਦਿਨ ਦੇ ਸੋਚ ਰਹੇ ਸੀਗੇ ਅਸੀਂ ਵੀ ਜਾ ਕੇ ਆਉਣਾ ਉੱਥੇ। ਹਾਂ।
ਹਾਂ, ਬਿਨਾਂ ਸਰੀਏ ਤੋਂ। ਆਹ ਦੇਖ ਲਓ, ਮੋਟੀਆਂ ਕੰਧਾਂ ਕਿੰਨੀਆਂ ਨੇ। ਠੀਕ ਹੈ ਜੀ। ਦੇਖੋ, ਉਰੀ ਖਾਣਾ ਦਾਣਾ ਸਭ ਇੱਥੇ ਹੀ ਬਣ ਰਿਹਾ। ਦੇਖੋ, ਇਹਨਾਂ ਦਾ ਸਾਰਾ ਸਿਸਟਮ ਬਾਈ ਵਿਚਾਰਿਆਂ ਦਾ ਉਰੀ ਹੈ। ਪਤਾ ਨਹੀਂ ਕਿੰਨੇ ਕੁ ਦਿਨ ਦੇ ਉਰੇ ਬੈਠੇ ਨੇ।
ਠੀਕ ਹੈ, ਚਲੋ ਮੇਰਾ ਕੰਮ ਕਰਤਾ, ਬਾਅਦ में ਬਾਤ ਕਰਾਂਗੇ।
ਅਸੀਂ ਤਾਂ ਸਪੈਸ਼ਲ ਬਸ ਤੁਹਾਨੂੰ ਇਹੀ ਦਿਖਾਉਣ ਆਏ ਸੀਗੇ। ਇੱਥੇ ਤਾਂ ਸ਼ੂਟਿੰਗਾਂ ਚੱਲਦੀਆਂ ਰਹਿੰਦੀਆਂ ਨੇ। ਇੱਕ ਇਹ ਜਗ੍ਹਾ ਤੇ ਹੋ ਗਈ, ਆਮ ਖਾਸ ਬਾਗ ਹੋ ਗਿਆ। ਠੀਕ ਹੈ ਜੀ, ਮਿਲਦੇ ਹਾਂ। ਇਹ ਜਿਹੜੀ ਇਮਾਰਤ ਹੈ ਜੀ, ਇਹ ਹੈਗੀ ਹੈ ਸਦਨਾ ਕਸਾਈ, ਯਾਨੀ ਕਿ ਕਸਾਈ ਹੁੰਦਾ ਸੀਗਾ ਇੱਕ ਸਾਡੇ ਸਰਹੰਦ ਦਾ ਬਹੁਤ ਮਸ਼ਹੂਰ। ਇਹ ਉਹਦੀ ਹੈ। ਇਹ ਕੀ ਉਹਦਾ ਘਰ ਸੀਗਾ ਇਹ ਸਦਨਾ ਕਸਾਈ ਦਾ?
ਹਾਂ। ਜਿਹੜਾ ਕਹਿੰਦੇ ਬੱਕਰਾ ਹੀ ਬੋਲ ਪਿਆ ਸੀ ਕਹਿੰਦੇ।
ਹਾਂ, ਯਾਨੀ ਕਿ ਜਿਵੇਂ ਬੱਕਰੇ ਬੁੱਕਰੇ ਵੱਢਦਾ ਹੁੰਦਾ ਸੀਗਾ, ਯਾਨੀ ਕਿ ਇਹਦਾ ਕਸਾਈ ਸੀਗਾ ਉਹ ਇਹ।
ਉਹਦਾ ਗੁਪਤ ਅੰਗ ਲੱਗਿਆ ਫਿਰ ਉਹ ਬੋਲ ਪਿਆ ਸੀ, ਉਹ ਕਹਿੰਦਾ ਆਹ ਨਵੀਂ ਭਾਜੀ ਆ।
ਦੱਸ, ਇਹ ਕੀ ਗੱਲ ਹੋਈ ਤੀ?
ਵੀ ਉਰੇ ਬੱਕਰੇ ਵੱਢਦਾ ਹੁੰਦਾ ਸੀ ਉਹ ਉਰੇ।
ਅੱਛਾ।
ਤੇ ਜਦ ਕਹਿੰਦੇ ਆ ਬੱਕਰੇ ਦਾ ਵੱਢਣ ਲੱਗਿਆ, ਉਹ ਫਿਰ ਕਹਿੰਦੇ ਬੋਲ ਪਿਆ ਸੀ।
ਬੱਕਰਾ।
ਕਹਿੰਦੇ ਵੀ ਆਹ ਨਵੀਂ ਭਾਜੀ ਨਾ ਪਾ। ਹਾਂ। ਪਤਾ ਨਹੀਂ ਕਿੰਨੀ ਕੁ ਵਾਰ ਮੈਂ ਤੈਨੂੰ ਵੱਢਿਆ, ਕਿੰਨੀ ਕੁ ਵਾਰ ਤੂੰ ਮੈਨੂੰ ਵੱਢਿਆ, ਜਨਮ ਲੈ ਲੈ ਕੇ।
ਅੱਛਾ, ਵੀ ਆਪਾਂ ਇੱਕ ਦੂਏ ਨੂੰ ਵੱਢਦੇ ਆ ਰਹੇ ਹਾਂ ਕਦੇ।
ਪਰ ਤੂੰ ਨਵਾਂ ਕੰਮ ਨਾ ਕਰ, ਜਾਣੀ ਕਿ ਕਹਿਣ ਤੋਂ ਭਾਵ ਵੀ ਜੋ ਆਪਾਂ ਕਰਦੇ ਹਾਂ, ਉਹ ਭੁਗਤਣਾ ਪੈਂਦਾ।
ਵੀ ਜੇ ਤੂੰ ਮੈਨੂੰ ਵੱਢਦਾ ਹੈ, ਅਗਲੇ ਜਨਮ 'ਚ ਮੈਂ ਤੈਨੂੰ ਵੱਢਦਾ।
ਵੀ ਆਹ ਨਵੀਂ ਭਾਜੀ ਨਾ ਪਾ ਜਿਹੜੀ ਤੂੰ ਪਾਉਣ ਲੱਗਿਆ, ਵੀ ਆਹ ਨਵਾਂ ਕੰਮ ਨਾ ਕਰ।
ਕਹਿੰਦੇ ਫਿਰ, ਕਹਿੰਦੇ ਇਹਨੇ ਕੰਮ ਛੱਡਤਾ।
ਉਹਨੇ ਛੱਡਤਾ ਸੀ।
ਕਹਿੰਦੇ ਕੰਮ ਹੀ ਛੱਡਤਾ ਸੀਗਾ ਜੀ, ਫਿਰ ਸਾਧ ਬਣ ਗਿਆ ਸੀਗਾ।
ਇਹੋ ਜਿਹੀ ਸਟੋਰੀ ਹੈ ਇਹਦੀ।
ਹਾਂ, ਸਾਧ ਬਣ ਗਿਆ ਸੀਗਾ। ਕਹਿੰਦੇ ਫਿਰ ਇਹ ਨਾਮੀ, ਪੂਰਾ ਐਨ ਮੰਨਿਆ ਤੰਨਿਆ ਸਾਧ ਬਣਿਆ ਇਹ।
ਤਾਂ ਹੀ ਕਹਿੰਦੇ ਆ ਕਿਸੇ ਦਾ ਮਾੜਾ ਕਰਨਾ ਉਨਾ ਕੁ ਕਰੋ ਜਿੰਨਾ ਕੁ ਆਪਾਂ ਝੱਲ ਸਕਦੇ।
ਝੱਲ ਸਕਦੇ ਆ।
ਤਾਂ ਹੀ ਉਹਨੇ ਕਿਹਾ ਸੀ ਵੀ ਨਵੀਂ ਭਾਜੀ ਨਾ ਪਾ।
ਵੀ ਨਵੀਂ ਭਾਜੀ ਨਾ ਪਾ।
ਕਹਿੰਦੇ ਜਾਨਵਰ
ਦੇਖੋ, ਜਿੰਨਾ ਆਪਾਂ, ਇਹ ਗੱਲ ਸੱਚ ਹੈ, ਜਿਹੜਾ ਆਪਾਂ
ਝੱਲ ਸਕਦੇ ਉਨੀ ਕਿਸੇ ਨੂੰ ਦੇਣੀ ਚਾਹੀਦੀ ਆ।
ਜਿੰਨੀ ਤਕਲੀਫ ਆਪਾਂ ਕਿਸੇ ਨੂੰ ਦਵਾਂਗੇ ਨਾ, ਆਪਾਂ ਨੂੰ ਮਿਲਣੀ ਓ ਮਿਲਣੀ ਹੈ।
ਹਾਂ, ਵੀ ਜਿੰਨੀ ਝੱਲ ਸਕਦੇ ਉਨੀ ਕੁ ਦਿਓ।
ਇਹ ਗੱਲ ਸੱਚ ਹੈ ਜੀ। ਇਹਨੂੰ ਕੋਈ ਮਜ਼ਾਕ ਚ ਲਵੇ, ਕੋਈ ਸੀਰੀਅਸ ਨਾ ਲਵੇ ਇਹ, ਪਰ ਸੱਚਾਈ ਹੈ।
ਸੱਚਾਈ ਹੈ।
ਹਾਂ।
ਤਾਂ ਹੀ ਇੱਕ ਜਾਨਵਰ ਤਾਂ ਹੀ ਕਹਿੰਦੇ ਬੋਲ ਪਿਆ ਸੀ।
ਤਾਂ ਹੀ ਬੋਲਿਆ ਬਾਈ।
ਵੀ ਨਵੀਂ ਭਾਜੀ ਨਾ।
ਪਰ ਉਹ ਹੈਰਾਨ ਹੋ ਗਿਆ ਜਦ ਬੋਲਿਆ, ਫਿਰ ਉੱਥੇ ਹੀ ਛੱਡਤਾ ਉਹਨੇ।
ਉਹਨੇ ਛੱਡਤਾ ਵੀ ਹੁਣ ਤਾਂ ਅੱਜ ਤੋਂ।
ਉਹਦਾ ਜਿਹੜਾ ਇਹ ਇਮਾਰਤ ਹੈ ਸਦਨਾ ਕਸਾਈ ਦੀ, ਹਲੇ ਤੱਕ ਖੜੀ ਹੈ। ਉੱਥੇ ਸਾਰਾ ਇਤਿਹਾਸ ਲਿਖਿਆ ਹੋਇਆ ਹੈ। ਇਹ ਵੀ ਤੈਨੂੰ ਦਿਖਾਵਾਂਗੇ ਕਦੇ, ਹੁਣ ਸਾਡੇ ਕੋਲ ਟਾਈਮ ਨਹੀਂ, ਘੁਮਾ ਕੇ ਲਿਆਵਾਂਗੇ ਤੁਹਾਨੂੰ। ਚਲੋ ਠੀਕ ਹੈ ਜੀ।